ਕੀ ਹਾਲ ਆ?
ਜਿਹੜਾ ਛਪੰਜਾ ਵੀ ਹੈ, ਕਿੰਨਾ ਮਾਡਲ ਆ?
ਇਹ ਬਾਈ ਮਾਡਲ ਆ।
ਦੋ ਹਜ਼ਾਰ ਬਾਈ ਮਾਡਲ ਆ।
ਹਾਂ ਹਾਂ, ਬਾਈ ਮਾਡਲ ਆ।
ਕੰਡੀਸ਼ਨ ਪੱਖੋਂ
ਫੁੱਲ, ਸਾਰੇ ਟਰੈਕਟਰ ਇਹਨਾਂ ਦੇ ਨੇ, ਸਾਰੇ ਟਰੈਕਟਰ ਇਹ ਸਾਰੇ ਪੰਜਾਬ ਦੇ, ਸਾਰੇ ਟਰੈਕਟਰਾਂ ਦੇ ਨਾਲ ਦੀ ਨੇ ਟਾਇਰ ਤਕਰੀਬਨ।
ਸਾਰੇ ਟਰੈਕਟਰ ਓਰੀਜਨਲ ਨੇ, ਸਾਰੇ ਪੰਜਾਬ ਨੰਬਰ ਨੇ। ਇਹਦੇ ਟਾਇਰ ਨਾਲ ਦੇ ਆ, ਤਕਰੀਬਨ ਸਾਰੇ ਟਰੈਕਟਰਾਂ ਦੇ ਟਾਇਰ ਨਾਲ ਦੇ ਨੇ।
ਹਾਂ ਹਾਂ, ਇਹ ਅੱਠ ਸੌ ਘੰਟਾ।
ਇਹ ਚੱਲਿਆ ਕਿੰਨਾ ਹੋਇਆ? ਅੱਠ ਸੌ ਘੰਟਾ ਓਰੀਜਨਲ ਚੱਲਿਆ ਹੋਇਆ।
ਹਾਂ ਹਾਂ, ਰੇ ਸਭ ਕੁਝ ਓਕੇ।
ਸਿਸਟਮ ਵਗੈਰਾ, ਕਨੋਪੀ ਵਗੈਰਾ ਚੰਗੀ ਲੱਗੀ ਹੋਈ ਆ।
ਹਾਂ ਹਾਂ
ਇਹਦੀ ਘੋੜਾ ਬੰਪਰ ਵੀ ਲਵਾਇਆ ਹੋਇਆ।
ਹਾਂ ਹਾਂ, ਇਹ ਸਾਢੇ ਨੌ ਲੱਖ ਕਹਿੰਦੇ, ਮਾੜਾ ਮੋਟਾ ਘੱਟ ਵੱਧ ਕਰ ਲਾਂਗੇ।
ਇਹਦੀ ਡਿਮਾਂਡ ਕੀ ਆ? ਸਾਢੇ ਨੌ ਲੱਖ ਚ ਮਾਨਤਾਨ ਹੋ ਜਾਊਗਾ। ਤੇ ਜਿਹੜਾ ਇੱਧਰ ਖੜਾ ਹੈਗਾ ਚੁਰੰਜਾ ਦਸ ਜੌਂਡੀਅਰ,
ਹੂੰ ਹੂੰ, ਦਿਖਾ ਦੇ ਗੌਰ ਨਾਲ ਫਿਰ ਭੱਟੀ ਨੂੰ ਤਾਂ।
ਇਹ ਕਿੰਨਾ ਮਾਡਲ ਹੈ? ਇਹ ਕਿੱਥੋਂ ਲੱਭ ਲਿਆਂਦਾ?
ਇਹ ਦੋ ਹਜ਼ਾਰ ਗਿਆਰਾਂ ਮਾਡਲ ਆ।
ਇਹ ਲੱਭ ਕਿੱਥੋਂ ਲਿਆਂਦਾ?
ਬਸ ਸਹੀ ਮਿਲ ਜਾਂਦੇ ਨੇ।
ਅੱਛਾ, ਤੇ ਸਾਰਾ ਇਹ ਕੰਡੀਸ਼ਨ ਆ ਬਾਈ?
ਸਾਰਾ ਟਰੈਕਟਰ ਓਰੀਜਨਲ ਨੇ ਤਕਰੀਬਨ, ਆਹੀ ਰੰਗ ਕਰਾਇਆ ਹੋਇਆ ਕੱਲ੍ਹ ਨੂੰ, ਸਾਰੇ ਟਰੈਕਟਰ ਓਰੀਜਨਲ ਨੇ।
ਕੱਲਾ ਉਨਾਹਠ ਗਿਆਰਾਂ ਤਿਆਰ ਕਰਵਾਇਆ ਹੋਇਆ, ਬਾਕੀ ਸਾਰੇ ਓਰੀਜਨਲ ਨੇ।
ਹਾਂ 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 ਹਾਂ, ਇਹ ਚਾਰ ਸਪੀਟਾਂ ਦਾ ਡੀ ਗੇਅਰ ਵਾਲਾ, ਇਹ ਡਬਲ ਪੀਟੀਓ।
ਦੋ ਹਜ਼ਾਰ ਗਿਆਰਾਂ ਮਾਡਲ ਆ, ਸਿਸਟਮ ਵਗੈਰਾ, ਕਨੋਪੀ ਵਗੈਰਾ ਚੰਗੀ ਲੱਗੀ ਹੋਈ ਆ। ਚਾਰ ਸਪੀਟਾਂ,
ਹਾਂ, ਫੁੱਲ ਟੌਪ ਮਾਡਲ ਹੈ, ਥੋੜੇ ਪੀਸ ਆਏ ਹੋਏ ਨੇ।
ਥੋੜੇ ਪੀਸ ਆਏ ਹੋਏ ਨੇ।
ਹਾਂ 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 ਹਾਂ,
ਤੇ ਇਹਦੀ ਕੀ ਡਿਮਾਂਡ ਹੈ?
ਇਹ ਬਸ ਸਵਾ ਨੌ ਲੱਖ ਦਾ ਦੇਵਾਂਗੇ।
ਨਵਾਂ ਉਹ ਤੇ ਮਾਨਤਾਨ ਹੋ ਜੂ।
ਬਸ ਮਾੜਾ ਮੋਟਾ ਪ੍ਰੇਮ ਪਿਆਰ ਕਰ ਲਾਂਗੇ। ਟਰੈਕਟਰ ਬਸ ਸਾਰਾ ਓਰੀਜਨਲ ਆ ਇਹ।
ਠੀਕ ਹੈ। ਤੇ ਜਿਹੜਾ ਇੱਧਰ ਉਨਾਹਠ ਗਿਆਰਾਂ ਖੜਾ,
ਇਹ ਦੋ ਹਜ਼ਾਰ ਮਾਡਲ ਆ।
ਦੋ ਹਜ਼ਾਰ ਮਾਡਲ ਆ, ਚੰਗਾ ਤਿਆਰ ਕਰਵਾਤਾ ਹੈ।
ਹਾਂ ਹਾਂ, ਡੀ ਆਈ ਆ, ਪਾਵਰ ਬਚਾ ਲਓ ਹੈ, ਪਲੇਟਾਂ ਪਲੂਟਾਂ ਕਾਗਜ਼ ਪੱਤਰਾਂ ਦਾ ਜਮਾ ਓਕੇ ਆ ਇਹ।
ਕਾਗਜ਼ ਪੱਤਰਾਂ ਦਾ ਬੁੱਕੀ ਹੈ, ਡੀਆਈ ਵੀ ਕਰਵਾਤਾ, ਪਾਵਰ ਵੀ ਕਰਵਾਤਾ, ਸਿਸਟਮ ਵਗੈਰਾ ਵੀ ਚੰਗਾ ਲਵਾਤਾ।
ਹਾਂ, ਸਾਰੇ ਕੰਮ ਓਕੇ ਹੀ ਰਿਪੋਰਟ ਨੇ, ਐਨ ਘੈਂਟ ਕਰੇ ਹੋਏ ਨੇ ਇਹਦੇ ਆਪਾਂ ਨੇ।
ਅੱਛਾ, ਤੇ ਇਹਦੀ ਸਟਾਰਟਿੰਗ ਦਿਖਾਈ
ਇਹ ਆਪਾਂ ਨੇ ਆਪ ਕਰਾਇਆ ਰੰਗ ਰੁੰਗਾ। ਹੂੰ, ਸਟਾਰਟ ਕਰ ਦਿੰਦੇ ਇਹਨੂੰ।
ਕਰ ਦੇ ਬਾਈ। ਲਓ ਜੀ, ਸਟਾਰਟਿੰਗ ਵੀ ਚੈੱਕ ਕਰ ਲਓ। ਤੇ ਹੁਣ ਇਹ ਦੇਣਾ ਕਿੰਨੇ ਚ ਆਪਾਂ?
ਪੱਟੀ ਆ ਲਵੇ ਸਮਾਰ ਕੇ ਦਿਖਾ ਦਈਏ। ਇਹ ਸਾਢੇ ਚਾਰ ਲੱਖ ਦਾ ਦੇਵਾਂਗੇ ਬਸ।
ਸਾਢੇ ਚਾਰ ਲੱਖ ਦਾ ਦਵਾਂਗੇ, ਮਾਨਦਾਨ ਮਾੜਾ ਮੋਟਾ ਹੋ ਜੂ।
ਇਹਦਾ ਉੱਤੀ ਇਹਦਾ ਉੱਤੀ ਲੱਗ ਗਏ ਹੋਣਗੇ, ਗਣਿਆ ਵੀ ਦੇਵਾਂਗੇ ਬਥੇਰੇ ਤਾਂ ਕੋਈ ਬਸ ਸ਼ੌਂਕ ਹੈ ਹੈ।
ਹਾਂ, ਸ਼ੌਂਕ ਆ।
ਪੱਟੀ ਇਧਰੋਂ ਵੀ ਦਿਖਾ ਦੇ ਸਮਾਰ ਕੇ।
ਤੇ ਜਿਹੜਾ ਇੱਧਰ ਖੜਾ ਹੈਗਾ ਬਾਈ ਨਿਊ ਹਾਲੈਂਡ ਦਾ ਛੱਤੀ ਸੌ, ਇਹ ਕਿੰਨਾ ਮਾਡਲ ਆ?
ਇਹ ਦੋ ਹਜ਼ਾਰ ਗਿਆਰਾਂ ਮਾਡਲ ਆ।
ਦੋ ਹਜ਼ਾਰ ਗਿਆਰਾਂ ਮਾਡਲ ਆ।
ਹਾਂ,
ਇਹ ਇਹ ਟੂ ਸਪੀਡ ਹੈ ਜਾਂ ਥ੍ਰੀ ਸਪੀਡ ਹੈ ਬਾਈ?
ਇਹ ਥ੍ਰੀ ਸਪੀਡ ਆ।
ਇਹ ਥ੍ਰੀ ਸਪੀਡ ਹੈ ਤੇ
ਹਾਂ ਹਾਂ, ਥ੍ਰੀ ਸਪੀਡ ਆ, ਡਬਲ ਡਿਸਟ੍ਰੀਬਿਊਟਰ ਆ, ਟੌਪ ਮਾਡਲ ਆ ਕੰਪਨੀ ਵੱਲੋਂ ਹੀ।
ਕੰਪਨੀ ਵਾਂਗੂ ਹੀ।
ਹਾਂ ਹਾਂ, ਟਾਇਰ ਸੱਤਰ ਪਝੱਤਰ ਪੈਸੇ ਟਾਇਰ ਨੇ, ਫਸਟ ਕੁਆਲਿਟੀ ਦਾ ਵੀ।
ਤੇ ਟਾਇਰਾਂ ਦੀ ਕੰਡੀਸ਼ਨ ਹੈਗੀ ਆ ਸੱਤਰ ਰੁਪਏ। ਤੇ ਫਸਟ ਪਾਰਟੀ ਦਾ, ਪੰਜਾਬ ਦਾ ਨੰਬਰ ਆ।
ਹਾਂ ਹਾਂ ਹਾਂ, ਪੰਜਾਬ ਦਾ।
ਤੇ ਇਹਦੀ ਕੀ ਡਿਮਾਂਡ ਹੈ?
ਇਹ ਚਾਰ ਲੱਖ ਚ ਮਾਨਤਾਨ ਕਰ ਦਾਂਗੇ।
ਚਾਰ ਲੱਖ ਚੋਂ ਮਾਣ ਤਾਣ ਕਰ ਦਾਂਗੇ। ਜਿਹੜਾ ਇੱਧਰ ਉਨਾਹਠ ਗਿਆਰਾਂ ਖੜਾ ਹੈਗਾ,
ਇਹ ਵੀ ਦੋ ਹਜ਼ਾਰ ਮਾਡਲ ਆ।
ਇਹ ਵੀ ਦੋ ਹਜ਼ਾਰ ਮਾਡਲ ਆ।
ਇਹ ਓਰੀਜਨਲ ਆ ਸਾਰਾ, ਓਰੀਜਨਲ ਆ।
ਇਹ ਸਾਰਾ ਓਰੀਜਨਲ ਆ, ਜਿਵੇਂ ਕੰਪਨੀ ਚ ਆਉਂਦਾ ਹੁੰਦਾ ਸੀਗਾ।
ਹਾਂ ਹਾਂ, ਕੱਲੇ ਮਗਰਾਟ ਆਪਾਂ ਨਵੇਂ ਲਾਤੇ ਤੇ ਦਿਨ ਆਹ ਤਿਆਰ ਕਰਦੇ ਵੀ ਚਲੇ ਵੀ ਲਾ ਦਿੰਦੇ ਆ।
ਕੱਲੇ ਮਗਰਾਟ ਮਗਰਾਟ ਚੇਂਜ ਆ। ਹਾਂ, ਕੱਲੇ ਮਗਰਾਟ ਚੇਂਜ ਆ, ਬਾਕੀ ਇੱਥੋਂ ਲੈ ਕੇ ਮੂਹਰ ਤੱਕ ਸਾਰਾ ਓਰੀਜਨਲ ਆ, ਜਿਵੇਂ ਕੰਪਨੀ ਦਾ ਹੁੰਦਾ ਹੈਗਾ।
ਸਾਰਾ ਓਰੀਜਨਲ ਆ। ਹਾਂ ਹਾਂਜੀ ਹਾਂ, ਇਹ ਆਪਾਂ ਢਾਈ ਲੱਖ ਕਹਿੰਦੇ, ਦੋ ਪੈਂਤੀ ਦਾ ਦੇਵਾਂਗੇ।
ਇਹ ਕਿੰਨੇ ਚ ਦੇਣਾ ਹੈਗਾ? ਦੋ ਲੱਖ ਪੈਂਤੀ ਹਜ਼ਾਰ ਦਾ।
ਹਾਂ ਹਾਂ।
ਠੀਕ। ਤੇ ਜਿਹੜਾ ਇੱਧਰ ਆ ਗਿਆ ਫਾਰਮ।